ਉਹੀ ਗੱਲ ਆ ਨਾ, ਫਿਰ ਕਹਿੰਦੇ ਫੁੱਟੀਆਂ ਅਸੀਂ ਭੈਣ ਦੇ ਖਸਮ ਨੇ ਵਿੱਚ ਲਾਤੀ, ਵੀ ਹੁਣ ਆ ਇੱਥੋਂ ਹੀ ਟੱਪਦੀ ਟੱਪੂਗੀ ਭੈਣ ਦੇ ਨੇ ਦੀ ਕੋਈ, ਇਹ ਤਾਂ ਹੈ ਨਹੀਂ ਵੀ ਹੱਥਾਂ ਦੇ ਚੱਕ ਕੇ ਬੰਦਾ ਲੈ ਜੂ ਇਹਨੂੰ। ਯਾਰ ਬਸ ਐਂਡ ਹੋ ਗਿਆ ਭਰਾਵਾ ਮੇਰਿਆ, ਲੋਕਾਂ ਵੱਢ ਕੇ ਰਾਜਦੇ ਨਹੀਂ ਪਈ। ਲਓ ਬਈ ਤੁਹਾਨੂੰ ਪਈਆਂ ਦੇ ਹਾਲ ਦਿਖਾਉਂਦੇ ਆ ਮਿੱਤਰੋ, ਕੀ ਹਾਲ ਨੇ ਪਈਆਂ ਦੇ, ਤੇ ਦੇਖੀ ਚੱਲਿਓ, ਦੇਖੀ ਚੱਲਿਓ ਮਸ਼ੀਨ ਕਿਵੇਂ ਜਾਂਦੀ ਆ, ਕਿਵੇਂ ਜਾਂਦੀ ਆ, ਕਿਵੇਂ ਜਾਂਦੀ ਆ। ਇੱਧਰ ਨਾ ਲਾ ਦੀ ਜਾਂ ਪੂਰੀ ਪੂਰੀ ਮਸ਼ੀਨ ਜਮਾ ਦੇਖੋ, ਮਾਰੋ ਨਿਗਾ। ਇਹ ਢਾਈ ਕਰਮਾ ਪਹੀ ਆ, ਇੱਧਰ ਇੱਧਰ ਰੱਖ, ਇੱਧਰ ਢਾਈ ਕਰਮਾ ਪਹੀ ਆ, ਇਹ ਉਹ ਲੈ ਗਈ ਇਧਰਲੇ ਪਾਸੇ ਦੀ। ਢਾਈ ਕਰਮਾ ਸਹੀ ਪਹੀ ਆ। ਬੁਰੇ ਹਾਲ ਹੋਏ ਪਏ ਆ ਯਾਰ, ਤੇ ਬੰਦਾ ਕਰੂ ਤਾਂ ਕਰੂ ਕੀ, ਫਿਰ ਲੋਹੇ ਨੂੰ ਬੰਦਾ ਲੈ ਕੇ ਕਿੱਥੇ ਜਾਊਗਾ ਹੈ? ਤੁਸੀਂ ਇਹ ਵੇਖੋ ਹੁਣ, ਆਹ ਦੇਖੋ ਬਾਈ ਜਮਾ ਇੱਧਰ ਵੀ ਕਿੱਡਾ ਨੀਵਾਂ ਥਾਂ ਤੇ ਇੱਧਰ ਵੀ ਕਿੰਨਾ ਨੀਵਾਂ ਥਾਂ ਗਾ। ਇਹਦਾ ਡਰਾਈਵਰ ਹੀ ਸਾਡੇ ਵਾਲੇ ਤਕੜੇ ਆ ਜਿਹੜੇ ਪੱਟੂ ਲਿਆਉਂਦੇ ਆ। ਫਿਰ ਕਹਿੰਦਾ ਕਿ ਭੈਣ ਦਾ ਖਸਮ ਵਿੱਚ ਲਾ ਗਿਆ, ਅਗੇ ਮੇਰੇ ਸਾਲੇ ਦੀਆਂ ਫੁੱਟੀਆਂ ਸੀ ਦਿਸਿਆ ਨਾ ਵੀ ਭੈਣ ਦਾ ਅੱਧਾ ਕਰਮ ਥਾਂ ਛੱਡ ਦੋ, ਕੀ ਫਰਕ ਪੈਂਦਾ ਹੈਗਾ ਹੈਂ? ਚੱਲ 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 ਬਈ ਚੱਲ, ਖੈਂਦੀ ਤੁਰੀ ਜਾਂਦੀ ਆ, ਖੈਂਦੀ ਜਮਾ ਲਹੂਗੀ। ਆ ਦੇਖੇ ਐ ਆਉਂਦਾ ਟਾਇਰ, ਉਹ ਉੱਥੋਂ ਕੱਚੇ ਸਿੱਟ ਲਈ। ਆ ਡਰਾਈਵਰ ਹੀ ਤਕੜਾ ਯਾਰ, ਧੱਕੀ ਤੁਰਿਆ ਹੁੰਦਾ ਮਸ਼ੀਨ ਨੂੰ ਐ। ਹੁਣ ਤਾਂ ਸਿੱਟੀ ਹੁੰਦੀ ਲਾ ਕੇ ਨਹੀਂ ਥੱਲੇ। ਇੱਕ ਨੰਬਰ ਡਰਾਈਵਰ ਹੀ ਆ ਜਮਾ। ਚੱਲ ਚੱਲ ਚੱਲ।